ਉਹ ਗੱਲ ਇਹ ਆ ਕਿ 2021 ਦੇ ਵਿੱਚ ਜਦੋਂ ਕਾਂਗਰਸ ਸਰਕਾਰ ਸੀਗੀ, ਰਾਣਾ ਜੀ ਨੇ ਬੜੀ ਮਿਹਨਤ ਦੇ ਨਾਲ ਇੱਕ ਪ੍ਰੋਜੈਕਟ ਉਦੋਂ ਲੈ ਕੇ ਆਂਦਾ ਸੀਗਾ। ਇਹ ਪ੍ਰੋਜੈਕਟ ਸੀਗਾ ਕਿ ਸ਼ਹਿਰ ਦਾ ਜਿਹੜਾ ਅੰਦਰਲਾ ਹਿੱਸਾ ਵਾ, ਇਹ 'ਚ ਪਾਣੀ ਤੇ ਸੀਵਰੇਜ ਦੀ ਮਿਕਸਿੰਗ ਸੀਗੀ, ਕਿਉਂਕਿ ਪਾਣੀ ਪੁਰਾਣੇ ਸਮੇਂ ਦੇ ਪਏ ਹੋਏ ਆ, ਜਿਹੜਾ ਸੀਵਰੇਜ ਦਾ ਪਾਈਪ ਵੀ ਪੁਰਾਣਾ ਪਿਆ ਹੋਇਆ, ਉਹਨੂੰ ਬਦਲ ਕੇ ਨਵਾਂ ਪ੍ਰੋਜੈਕਟ ਸੀਗਾ ਇੱਕ, ਉਹ 2024 ਦੇ ਵਿੱਚ ਉਹ ਪ੍ਰੋਜੈਕਟ ਪੂਰਾ ਹੋ ਗਿਆ। ਉਹਦੇ ਬਾਅਦ ਜ਼ੋਰ ਲਾਂਦਿਆਂ ਲਾਂਦਿਆਂ ਹੁਣ 15 ਕੁ ਦਿਨ ਤੋਂ ਕੰਮ ਵੀ ਸ਼ੁਰੂ ਹੋ ਗਿਆ ਸ਼ਹਿਰ ਦੇ ਵਿੱਚ। ਕੰਮ ਬੜਾ ਵਧੀਆ ਚੱਲਦਾ ਸੀਗਾ, ਲੇਕਿਨ ਕਈ ਜਗ੍ਹਾ ਤੇ ਠੇਕੇਦਾਰ ਸੀਵਰੇਜ ਟੁੱਟਾ ਕਿਸੇ ਦਾ ਜਾਂ ਕਿਸੇ ਦਾ ਪਾਣੀ ਦਾ ਪੈਪ ਟੁੱਟਾ ਪਿਆ ਵਾ, ਉਹਨੂੰ ਪ੍ਰੋਪਰ ਤਰੀਕੇ ਨਾਲ, ਸਹੀ ਤਰੀਕੇ ਨਾਲ ਉਹਦੀ ਰਿਪੇਅਰ ਨਹੀਂ ਕਰ ਰਹੇ ਸੀਗੇ। ਸੋ ਕੱਲ੍ਹ ਰਾਣਾ ਜੀ ਕਪੂਰਥਲੇ ਸੀਗੇ, ਇਲੈਕਸ਼ਨਾਂ ਤੋਂ ਵਿਹਲੇ ਹੋਏ ਸੀ ਪਿੰਡਾਂ ਦੀਆਂ ਚੋਂ, ਕਪੂਰਥਲੇ ਆਏ ਆ ਤੇ ਕੱਲ੍ਹ 29 ਨੰਬਰ ਵਾਰਡ 'ਚ ਸਾਡੇ ਮਰਵਾਹਾ ਸਾਹਿਬ ਦਾ ਵਾਰਡ ਆ, ਇੱਥੇ ਆਏ ਆ ਤੇ ਉਹਨਾਂ ਨੇ ਦੌਰਾ ਵੀ ਕੀਤਾ ਔਰ ਠੇਕੇਦਾਰ ਨੂੰ ਸਮਝਾਇਆ ਵੀ ਕਿ ਦੇਖ, ਪ੍ਰੋਪਰ ਤਰੀਕੇ ਦੇ ਨਾਲ ਜਿਹੜੀਆਂ ਹਦਾਇਤਾਂ ਹੈਗੀਆਂ ਉਹਦੇ ਮੁਤੱਲਕ ਸੀਵਰੇਜ ਵੀ ਲੋਕਾਂ ਦਾ ਜੁੜਨਾ ਚਾਹੀਦਾ, ਪਾਣੀ ਦੇ ਕਨੈਕਸ਼ਨ ਵੀ ਜੁੜਨੇ ਚਾਹੀਦੇ ਆ। ਇਹ ਬੜਾ ਵਧੀਆ ਸਮਝਾ ਕੇ ਵੀ ਗਏ ਔਰ ਲੋਕ ਬੜੇ ਖੁਸ਼ ਸੀਗੇ, ਮੁਹੱਲਾ ਵੀ ਖੁਸ਼ ਸੀਗਾ ਕਿ ਚਲੋ ਕੁਛ ਕਸ਼ਟ ਤਾਂ ਝੱਲਣਾ ਹੀ ਪੈਂਦਾ, ਕਿਉਂਕਿ ਜਦੋਂ ਪਤਾ ਕਿ ਇਹ ਸਾਡਾ ਸੀਵਰੇਜ ਦਾ ਜਾਂ ਪਾਣੀ ਦਾ ਨਵਾਂ ਪੈਪ ਪੈ ਜਾਣਾ, ਥੋੜ੍ਹੇ ਦਿਨਾਂ ਦੀ ਤੰਗੀ ਆ, ਲੇਕਿਨ ਉਹਦੇ ਬਾਅਦ ਖੁਸ਼ਹਾਲੀ ਬਹੁਤ ਸੀ। ਸੋ ਇਹਦੇ ਵਾਸਤੇ ਬੜਾ ਲੋਕ ਵੀ ਖੁਸ਼ ਸੀਗੇ। ਮਗਰ ਅੱਜ ਸਵੇਰੇ ਹੀ ਪਤਾ ਲੱਗਾ ਕਿ ਮੁਹੱਲੇ ਦੇ ਵਿੱਚ ਇਹ ਸਾਰਾ ਕੰਮ ਰੁਕਾ ਦਿੱਤਾ ਗਿਆ। ਪਾਣੀ ਦੇ ਪੈਪ ਔਰ ਜਿਹੜਾ ਸੀਵਰੇਜ ਦਾ ਪੈਪ ਸਾਡਾ ਪਿਆ ਹੋਇਆ, ਉਹ ਪੱਟ ਕੇ ਬਾਹਰ ਕੱਢਣ ਲੱਗ ਪਏ। ਸੋ ਬੜੀ ਹੈਰਾਨੀ ਦੀ ਗੱਲ ਆ, ਲੋਕਾਂ ਨੇ ਆਲੇ ਦੁਆਲੇ ਗੱਲ ਕੀਤੀ, ਆਪਣੇ ਐਮਸੀ ਤੱਕ ਪਹੁੰਚ ਕੀਤੀ। ਸੋ ਸਾਰਾ ਅੱਜ ਸਾਡਾ ਹਾਊਸ ਜਿਹੜਾ ਵਾ ਇਕੱਠਾ ਹੋਇਆ, ਸਾਰੇ ਐਮਸੀ, ਸਾਡੇ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਸਾਰੇ ਹੀ ਕੌਂਸਲਰ ਅੱਜ ਇੱਥੇ ਇਕੱਠੇ ਹੋਏ ਆ। ਸੋ ਇਦਾਂ ਦੀ ਧੱਕੇਸ਼ਾਹੀ ਜਿਹੜੀ ਆ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ।
ਕੰਮ ਜਿਹੜਾ ਵਾ ਰੁਕਾ
ਦੇਖੋ, ਕੱਲ੍ਹ ਨੂੰ ਰਾਣਾ ਜੀ ਵੀ ਆ ਰਹੇ ਆ। ਕੰਮ ਰੁਕਾਇਆ ਗਿਆ, ਕੰਮ ਪਹਿਲੀ ਗੱਲ ਤੇ ਕਿਉਂ ਰੁਕਾਇਆ ਗਿਆ? ਜੇ ਇਹ ਟੈਂਡਰ ਪਾਸ ਹੋਇਆ ਵਾ, ਠੇਕੇਦਾਰ ਬਾਹਰ ਦਾ ਵਾ, ਉਹਨੇ ਕੰਮ ਸ਼ੁਰੂ ਕੀਤਾ, ਤਦੇ ਹੀ ਸ਼ੁਰੂ ਕੀਤਾ ਨਾ, ਕਿਉਂਕਿ ਇਹ ਪ੍ਰੋਜੈਕਟ ਪਾਸ ਹੋ ਚੁੱਕਾ, 26 ਕਰੋੜ ਦਾ ਲਗਭਗ ਉਹ ਪ੍ਰੋਜੈਕਟ ਆ, ਮਗਰ ਅੱਜ ਇਹਨੂੰ ਰੋਕਤਾ ਗਿਆ। ਯਾਰ, ਉਹ ਇਦਾਂ ਦੀ ਵਾਹ ਵਾਹੀ ਲੈਣ ਵਾਸਤੇ ਕਿਸੇ ਨੂੰ ਅਸੀਂ ਇਦਾਂ ਨਹੀਂ ਆਉਣ ਦੇਵਾਂਗੇ। ਇਹ ਪ੍ਰੋਜੈਕਟ ਰਾਣਾ ਗੁਰਜੀਤ ਸਿੰਘ ਜੀ ਨੇ ਲਿਆਂਦਾ, ਜੇ ਤਾਂ ਤੁਸੀਂ ਲੈ ਕੇ ਆਂਦਾ ਤੇ ਬੇਸ਼ੱਕ ਖੜ੍ਹੇ ਹੋ ਜਾਓ ਆ ਕੇ, ਕੋਈ ਦਿੱਕਤ ਨਹੀਂ ਹੈਗੀ।
ਰੁਕਾਇਆ ਕਿਹਨੇ?
ਭਾਜੀ, ਕਿਹਨੇ ਰੁਕਾਣਾ? ਸਾਰਿਆਂ ਨੂੰ ਪਤਾ ਕਿਹਨੇ ਰੁਕਾਇਆ। ਸਾਰਿਆਂ ਦੀ ਆਵਾਜ਼ ਇਹ ਆ ਕਿ ਚੰਦੀ ਸਾਹਿਬ ਨੇ ਕੰਮ ਰੁਕਾਇਆ। ਇਹ ਇਦਾਂ ਨਹੀਂ ਹੋਣ ਦੇਣਾ। ਜੇ ਤੁਸੀਂ ਪਿੰਡਾਂ 'ਚ ਹਾਰ ਗਏ ਹੋ, 48 ਐਮਸੀ ਸਾਡੇ ਕਾਂਗਰਸ ਦੇ ਆ ਕਪੂਰਥਲੇ ਦੇ ਵਿੱਚ, ਜਾਂ ਤਾਂ ਜਿੱਤ ਕੇ ਫਤਵਾ ਲੈ ਕੇ ਤੁਸੀਂ ਲੋਕਾਂ ਦਾ ਆਓ ਤੇ ਸਵੀਕਾਰ ਹੀ ਨੇ ਆ, ਸਵੀਕਾਰ ਕਰਦੇ ਲੋਕ। ਮਗਰ ਜੇ ਤੁਸੀਂ ਕਹੋ ਕਿ ਚੱਲਦੇ ਕੰਮ ਦੇ ਵਿੱਚ ਵਿਘਨ ਪਾ ਕੇ ਉਹਨੂੰ ਬੰਦ ਕਰਾ ਦਿਓ, ਇਹ ਲੋਕ ਬਰਦਾਸ਼ਤ ਨਹੀਂ ਕਰਨਗੇ। ਇਹਦਾ ਖਮਿਆਜਾ ਤੁਹਾਨੂੰ ਆਉਣ ਵਾਲੇ ਟਾਈਮ 'ਚ ਭੁਗਤਣਾ ਪਊਗਾ। ਸਾਰਿਆਂ ਨੂੰ ਪਤਾ ਇਹ ਕੰਮ ਰੁਕਾਇਆ ਗਿਆ, ਹਰੇਕ ਬੰਦੇ ਨੂੰ ਪਤਾ, ਔਰ ਇਹ ਬਰਦਾਸ਼ਤ ਨਹੀਂ ਹੈਗਾ।
ਵਾਸੀ ਹੋ।
ਦੇਖੋ ਜੀ, ਇਸ ਬਾਰੇ ਤਾਂ ਆਪਾਂ ਜਾਣਦੇ ਨਹੀਂ ਗੇ ਜੀ ਕਿ ਕਿਹੜੀ ਪੋਲਿਟਿਕਸ ਕੀ ਕਰਦੇ ਆ, ਕੀ ਨਹੀਂ। ਤੇ ਜੇ ਰਾਣਾ ਜੀ ਨੇ ਉਦਘਾਟਨ ਕਰਤਾ ਤੇ ਉਹ ਵਿੱਚੋਂ ਕੁਝ ਲੈ ਥੋੜ੍ਹੀ ਗਏ ਆ। ਹਾਂ। ਕਿਉਂ ਜੀ? ਪੈਪ ਤੇ ਪਾਉਂਦੇ ਆ ਸਾਨੂੰ, ਕੋਈ ਵੀ ਸਰਕਾਰ ਹੋਵੇ, ਸਾਡੀ ਕਿਸੇ ਸਰਕਾਰ ਦੇ ਨਾਲ ਕੋਈ ਗੁੱਸਾ ਗਿਲਾ ਨਹੀਂ ਗਾ। ਅਸੀਂ ਆਪ ਕਹਿੰਦੇ ਆ ਕਿ ਸਾਰਾ ਵਧੀਆ ਕੰਮ ਹੋਣਾ ਚਾਹੀਦਾ, ਸ਼ਹਿਰ ਦਾ ਵਧੀਆ ਕੰਮ।
ਹਾਂ, ਇਹ ਹੁਣ ਕੰਮ ਰੁਕਿਆ ਹੋਇਆ?
ਰੁਕਿਆ ਹੋਇਆ ਜੀ, ਸਾਰੇ ਹੁਣ ਲੇਬਰ ਗਈ ਹੋਈ ਆ ਸਾਰੀ, ਉਹ ਬੈਠੀ ਆ ਪਰੇ ਜੀ।
ਹਾਂ, ਕੀ ਕਾਰਨ ਕੀ ਹੈ, ਕੰਮ ਕਿਉਂ ਰੁਕਿਆ?
ਉਹ ਇਹਨਾਂ ਨੂੰ ਠੇਕੇਦਾਰ ਨੂੰ ਕਿਸੇ ਨੇ ਕਹਿ ਤਾ ਜੀ, ਉੱਥੋਂ ਟੈਲੀਫੋਨ ਆਇਆ ਚੰਡੀਗੜ੍ਹ। ਹਾਂ। ਤੇ ਇਹ ਜੀ ਕੰਮ ਬੰਦ ਕਰ ਦਿਓ। ਹੁਣ ਪੈਪ ਪੱਟੇ ਹੋਏ ਖੱਡੇ ਪੱਟੇ ਹੋਏ, ਪੈਪ ਬਣਾਏ ਤੇ ਸਾਰੇ ਉਹ ਪੈਪ ਕੱਢਣੇ।
ਪ੍ਰੋਜੈਕਟ ਆ ਨਾ, ਦੇਖੋ, ਨਾ ਤਾਂ ਮੈਨੂੰ ਝੂਠੀਆਂ ਫੋਟੋਆਂ ਖਿਚਾਉਣ ਦਾ ਸ਼ੌਂਕ ਆ, ਨਾ ਮੈਂ ਕਦੀ ਫੋਟੋਆਂ ਖਿਚਾਉਣਾ। ਮੈਨੂੰ ਸਿਰਫ ਇਹ ਆ, ਕੰਮ ਕਰਨ ਦਾ ਸ਼ੌਂਕ ਆ। ਜਿਹੜਾ ਅੰਮ੍ਰਿਤ-2 ਦਾ ਪ੍ਰੋਜੈਕਟ ਹੈ, ਸੈਂਟਰ ਦਾ ਪ੍ਰੋਜੈਕਟ ਆ, ਸੈਂਟਰ ਵੱਲੋਂ ਆ ਦਿੱਤਾ ਗਿਆ ਕਪੂਰਥਲੇ, ਪੰਜਾਬ ਸਰਕਾਰ ਥਰੂ ਕਪੂਰਥਲੇ ਨੂੰ। ਨਾ ਤਾਂ ਮੈਨੂੰ ਇਹਦਾ ਪਤਾ ਵੀ ਕਦੋਂ ਰਾਣਾ ਜੀ ਉਦਘਾਟਨ ਕਰਕੇ ਆਏ ਤੇ ਨਾ ਮੈਨੂੰ ਇਹ ਪਤਾ ਲੱਗਾ ਕਿ ਇਹ ਕਿੱਥੇ ਚੱਲਦਾ ਪਿਆ, ਤੇ ਇਸ ਕਰਕੇ ਨਾ ਮੈਂ ਬੰਦ ਕਰਾਉਣ ਵਾਲਿਆਂ 'ਚ, ਨਾ ਹਜੇ ਮੈਂ ਚਲਾਇਆ। ਦੇਖੋ ਜੀ, ਜਿਹੜਾ ਵੀ ਸ਼ਹਿਰ ਦਾ ਵਿਕਾਸ ਹੋਊਗਾ, ਉਹਦੇ 'ਚ ਮੈਂ ਬਰਾਬਰ ਹੱਥ ਨਾਲ ਹੱਥ ਫੜ ਕੇ ਕੰਮ ਕਰਾਉਣ ਨੂੰ ਤਿਆਰ ਹਾਂ, ਕਿਉਂਕਿ ਮੇਰਾ ਸ਼ਹਿਰ, ਮੇਰਾ ਹਲਕਾ ਬਹੁਤ ਪਿਛੜ ਚੁੱਕਿਆ। ਇਸ ਕਰਕੇ ਮੈਂ ਕਦੀ ਵੀ ਕੰਮ ਬੰਦ ਕਰਾਉਣ 'ਚ ਹਿੱਸੇਦਾਰ ਨਹੀਂ ਹੋ ਸਕਦਾ।
ਚੰਦੀ ਸਾਹਿਬ, ਅੱਜ ਐਤਵਾਰ ਨੂੰ ਨਾ ਪਰਮਜੀਤ ਗੰਜ ਮੁਹੱਲੇ ਦੇ ਸਾਰੇ ਕਾਂਗਰਸੀ ਕੌਂਸਲਰ ਤੇ ਦੀਪਕ ਸਲਵਾਨ ਸ਼ਹਿਰੀ ਪ੍ਰਧਾਨ, ਉਹਨਾਂ ਨੇ ਬਾਈਟ ਦਿੱਤੀ ਹੈ ਕਿ ਤੁਸੀਂ ਜਿਹੜੀ ਜ਼ਿਲ੍ਹਾ ਪਰਿਸ਼ਦ ਚੋਣਾਂ ਦੀ ਹਾਰ ਤੋਂ ਬੁਖਲਾ ਕੇ ਆਪਣੀ ਬੁਖਲਾਹਟ ਕੱਢਣ ਲਈ ਜਿਹੜੇ ਚੱਲਦੇ ਕੰਮ ਰੁਕਵਾ ਰਹੇ ਹੋ, ਜਿਸ ਕਰਕੇ ਉਹ ਸੋਮਵਾਰ ਨੂੰ ਹਲਕਾ ਵਿਧਾਇਕ ਨਾਲ ਧਰਨਾ ਪ੍ਰਦਰਸ਼ਨ ਕਰਨਗੇ।
ਦੇਖੋ ਜੀ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਦੀ ਜਿਹੜੀ ਹਾਰ ਦੀ ਗੱਲ ਕਰਦੇ ਆ ਨਾ, ਉਹ ਨਾ ਦੇਖੋ, ਹਾਰ ਜਿੱਤ ਬਣੀ ਹੋਈ ਆ। ਮੈਨੂੰ ਸਿਰਫ 4 ਮਹੀਨੇ ਹੋਏ ਹਲਕਾ ਇੰਚਾਰਜ ਲੱਗੇ ਨੂੰ। 25 ਸਾਲ ਦੀ ਰਾਜਨੀਤੀ ਆ ਰਾਣੇ ਗੁਰਜੀਤ ਸਿੰਘ ਦੀ, ਔਰ 4 ਮਹੀਨਿਆਂ ਵਿੱਚ ਜੋ ਮੈਂ ਬੈਸਟ ਕਰ ਸਕਦਾ ਸੀ ਆਪਣੇ ਹਲਕੇ ਲਈ ਕੀਤਾ, ਔਰ ਲੋਕਾਂ ਦਾ ਫਤਵਾ ਮੇਰੇ ਸਿਰ ਮੱਥੇ, ਮੈਂ ਪ੍ਰਵਾਨ ਕਰਦਾ ਜਿਹੜਾ ਵੀ ਲੋਕਾਂ ਨੇ ਫਤਵਾ ਦਿੱਤਾ। ਦੂਜੀ ਗੱਲ, ਜੇ ਤੁਸੀਂ ਇਹ ਗੱਲ ਕਹੋਗੇ ਕਿ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਈ, ਤੁਹਾਨੂੰ ਇਹ ਭੁਲੇਖਾ ਵਾ। ਆਮ ਆਦਮੀ ਪਾਰਟੀ ਨੂੰ ਪਿਛਲੇ ਟਾਈਮ ਤੋਂ ਰਾਈਜ਼ ਕੀਤੀ ਆ, ਕਿਉਂਕਿ ਜੋ ਪਿੱਛੇ ਹੋਇਆ ਸੀ ਉਸ ਤੋਂ ਰਾਈਜ਼ ਕੀਤੀ ਆ। ਆਮ ਆਦਮੀ ਪਾਰਟੀ ਨੂੰ, ਇਹਨਾਂ ਨੂੰ ਜਿਹੜੀ ਵੋਟ ਪਈ ਆ 14,000 ਦੇ ਪਈ ਆ, ਤਾਂ ਆਮ ਆਦਮੀ ਪਾਰਟੀ ਨੂੰ 10,000 ਵੋਟ ਪਈ ਆ, ਕੋਈ ਬਹੁਤ ਜ਼ਿਆਦਾ ਫਰਕ ਨਹੀਂ ਆ। ਜੇ ਤੁਸੀਂ ਦੇਖਿਆ ਜਾਵੇ, 35,000 ਵੋਟ ਸੀ ਹਲਕੇ 'ਚ ਜਿਹੜੀ ਪਈ ਸੀ, ਟੋਟਲ ਪੋਲ ਹੋਈ ਸੀ। 35,000 ਵੋਟ ਚੋਂ ਆਮ ਆਦਮੀ ਪਾਰਟੀ ਨੂੰ 10,000 ਪਈ, 14,000 ਇਹਨਾਂ ਨੂੰ ਪਈ, 8,000 ਦੇ ਕਰੀਬ ਅਕਾਲੀ ਦਲ ਨੂੰ ਪਈ। ਦੇਖੋ, ਸੀਟਾਂ 'ਚ ਕਨਵਰਟ ਹੋਣ 'ਚ ਕਈ ਡਿਫਰੈਂਟ ਆ ਸਕਦੇ, ਕਿਸੇ ਉੱਤੇ ਵੋਟ ਸ਼ੇਅਰ ਵੱਧ ਗਿਆ, ਕਿਤੇ ਘਟ ਗਿਆ, ਉਹ ਅਸੀਂ ਅੱਗੇ ਕਰਦੇ ਪਏ ਆ। ਤੇ ਦੂਜੀ ਗੱਲ ਜਿਹੜੀ ਇਹ ਗੱਲ ਕਰਦੇ ਆ ਵੀ ਵੋਟਾਂ ਘੱਟ ਪਈਆਂ ਜਾਂ ਬੁਖਲਾਹਟ, ਉਹ ਕੋਈ ਨਹੀਂ ਆ, ਕਿਉਂਕਿ ਨਾ ਤਾਂ ਮੈਂ ਕਦੀ ਬੁਖਲਾਉਣ ਵਾਲਾ ਇਨਸਾਨ ਆ ਤੇ ਨਾ ਮੈਂ ਕਿਸੇ ਲਈ ਗਲਤ ਕੰਮ ਕਰਨ ਵਾਲਾ। ਮੈਂ ਸਿਰਫ ਆਪਣੇ ਹਲਕੇ ਨੂੰ ਪਿਆਰ ਕਰਨ ਵਾਲਿਆਂ ਚੋਂ ਆ ਔਰ ਹਮੇਸ਼ਾ ਵੱਧ ਚੜ੍ਹ ਕੇ ਆਪਣੇ ਹਲਕੇ ਦੇ ਕੰਮ ਕਰਾਉਣ ਨੂੰ ਤਿਆਰ ਰਹਿੰਦਾ। ਦੂਜੀ ਗੱਲ ਜਿਹੜੀ ਤੁਸੀਂ ਗੱਲ ਕਰਦੇ ਆ, ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੀ ਹੋਊਗਾ, ਜਿਹੜੇ ਵੀ ਕੰਮ ਮੈਨੂੰ ਪਤਾ ਲੱਗੇ, ਜਿੱਦਾਂ ਸਭ ਤੋਂ ਪਹਿਲਾਂ ਸੀ ਕਪੂਰਥਲੇ ਦੇ, ਜਿੱਦਣ ਦਾ ਮੈਂ ਹਲਕਾ ਇੰਚਾਰਜ ਲੱਗਾ, ਸ਼ਾਇਦ ਉਦਣ ਦਾ ਹੀ ਇਹਨਾਂ ਨੂੰ ਆਇਆ ਯਾਦ ਵੀ ਕੂੜਾ ਚੁਕਾਉਣਾ ਜਾਂ ਅਸੀਂ ਪਾਈਪਲਾਈਨਾਂ ਪਾਉਣੀਆਂ। ਪਹਿਲੋਂ ਕਿੱਥੇ ਗਏ ਸੀ? ਪਹਿਲੋਂ ਕਿਉਂ ਨਹੀਂ ਪਵਾਈਆਂ? ਹੁਣ ਜੇ ਕਾਰਪੋਰੇਸ਼ਨ ਇਹਨਾਂ ਦੀ ਸੀ, ਇਹ ਪਿਛਲੇ 4 ਸਾਲ ਤਾਂ ਨਹੀਂ ਕਿਸੇ ਨੇ ਰੋਕਿਆ। ਜੇ ਅੱਜ ਮੈਨੂੰ ਕਹਿਣ ਦੇ ਮੈਂ ਰੋਕਦਾ, ਉਦੋਂ ਕਿੱਥੇ ਗਿਆ ਸੀ? ਉਦੋਂ ਕਿਉਂ ਨਹੀਂ ਕਰਾਏ? ਹੁਣ ਨਾ ਮੈਂ ਰੋਕਣ ਵਾਲਿਆਂ ਚੋਂ ਆ। ਦੇਖੋ, ਮੈਂ ਕੰਮ ਕਰਾ ਸਕਦਾ ਪਰ ਮੈਂ ਰੋਕ ਨਹੀਂ ਸਕਦਾ।
ਪਰ ਤੁਹਾਡੇ ਤੇ ਕਿਉਂ ਇਲਜ਼ਾਮ ਜਿਹੜੇ ਆ ਲੱਗੇ ਜਾ ਰਹੇ ਆ ਕਿ ਤੁਸੀਂ ਬੰਦ ਕਰਾਇਆ?
ਦੇਖੋ, ਡਰ ਵਾ ਜਿਹੜਾ ਕਿ ਇਹ ਚੰਦੀ ਜਿਹੜਾ ਹੈ ਕੰਮ ਕਰਨ ਲੱਗਾ ਹੋਇਆ ਵਾ, ਇਹ ਸਾਡੀਆਂ ਕੁਰਸੀਆਂ ਹਿਲਾ ਸਕਦਾ। ਇਹ ਡਰ ਦਾ ਕਰਕੇ ਸਾਰੇ ਐਲੀਗੇਸ਼ਨ ਪੋਲੀਟੀਕਲ ਵੈਂਡੇਟਾ ਵਾ, ਉਹ ਕੀਤਾ ਜਾ ਰਿਹਾ ਵਾ। ਦੇਖੋ, ਮੈਂ ਹਲਕੇ ਦਾ ਬੱਚਾ, ਹਲਕੇ ਦਾ ਕੰਮ ਕਰਨ ਵਾਲਾ, ਮੈਂ ਇਹਨਾਂ ਵਾਂਗੂ ਫੋਟੋਆਂ ਖਿਚਾਉਣ ਵਾਲਾ ਜਾਂ ਅਖਬਾਰਾਂ 'ਚ ਛਾਉਣ ਵਾਲਾ ਨਹੀਂ। ਮੈਂ ਸਿਰਫ ਕੰਮ ਕਰਨ ਦੀ ਰਾਜਨੀਤੀ ਕਰਦਾ ਤੇ ਕੰਮ ਦੇ ਵਿੱਚ ਕਦੀ ਵੀ ਮੇਰੀ ਰੁਕਾਵਟ ਨਹੀਂ ਹੋਊਗੀ।
ਇਹਦਾ ਮਤਲਬ ਤੁਸੀਂ ਸਾਫ਼ ਨਕਾਰ ਰਹੇ ਹੋ ਕਿ ਤੁਹਾਡੇ ਵੱਲੋਂ ਕੋਈ ਵੀ ਇਹ ਕੰਮ ਜਿਹੜਾ ਵਾ ਨਹੀਂ ਰੁਕਾਇਆ ਗਿਆ?
ਯਾਰ, ਕਾਰਪੋਰੇਸ਼ਨ ਇਹਨਾਂ ਦੀ ਆ, ਮੈਂ ਕੌਣ ਉਹਨਾਂ ਰੁਕਾਉਣ ਵਾਲਾ, ਚਲਾਉਣ ਵਾਲਾ? ਇਹ ਆਪ ਹੀ ਸਾਰਾ ਕੁਝ ਕਰਦੇ ਆ, ਸਿਰਫ ਇੱਕ ਸਾਡੀ ਆਮ ਆਦਮੀ ਪਾਰਟੀ ਨੂੰ ਭੰਡਣ ਲਈ। ਪਹਿਲੋਂ ਇਹ ਚਲਾਉਂਦੇ ਆ, ਫਿਰ ਰੁਕਾ ਦਿੰਦੇ ਆ ਕਿ ਆਮ ਆਦਮੀ ਪਾਰਟੀ ਨੂੰ ਕਿੱਦਾਂ ਭੰਡਿਆ ਜਾਵੇ। ਦੇਖੋ ਨਾ, ਇਹਨਾਂ ਦੀ ਕਾਰਪੋਰੇਸ਼ਨ, ਇਹਨਾਂ ਕੋਲ ਪੁੱਛਣਾ ਚਾਹੀਦਾ ਵੀ ਕੰਮ ਚੱਲਿਆ ਕਿੱਦਾਂ, ਬੰਦ ਕਿੱਦਾਂ ਹੋਇਆ। ਜਦੋਂ ਕਹਿੰਦੇ ਆ, ਜਦੋਂ ਕਾਰਪੋਰੇਸ਼ਨ ਦੀ ਗੱਲ ਕਰਦੇ, ਉਦੋਂ ਤੇ ਕਹਿੰਦੇ ਸਾਡੇ 48 ਐਮਸੀ ਆ। ਜਦੋਂ ਕੋਈ ਕੰਮ ਚੱਲਦਾ ਜਾਂ ਬੰਦ ਕਰਾਉਣਾ ਹੁੰਦਾ, ਉਦੋਂ ਕਹਿੰਦੇ ਤੇ ਆਮ ਆਦਮੀ ਪਾਰਟੀ ਨੇ ਬੰਦ ਕਰਾਇਆ।
Thank you.